ਨਵਾਂ ਸ਼ਹਿਰ ਰੋਡ ਫਿਲੌਰ ਦੀ ਸੜਕ ਬਣੀ ਨੂੰ ਕੁਝ ਹੀ ਮਹੀਨੇ ਹੋਏ ਹਨ। ਫਿਲੌਰ ਤੋਂ ਪਿੰਡ ਨਗਰ ਨੂੰ ਜਾਂਦਿਆਂ ਰਾਹ ਵਿੱਚ ਪੈਟਰੋਲ ਪੰਪ ਦੇ ਨਜ਼ਦੀਕ ਅੱਧੀ ਸੜਕ ਵਿੱਚ ਪਾਣੀ ਰੋਜ਼ਾਨਾ ਖੜਾ ਰਹਿੰਦਾ ਹੈ, ਜਿਸ ਨਾਲ ਆਉਣ ਜਾਣ ਵਾਲੇ ਵਾਹਨਾਂ ਨੂੰ ਸਮੱਸਿਆ ਆਉਂਦੀ ਹੈ ਤੇ ਕਦੇ ਵੀ ਕੋਈ ਹਾਦਸਾ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ। ਪੈਟਰੋਲ ਪੰਪ ਵਾਲਿਆਂ ਨੇ ਪਾਣੀ ਨੂੰ ਆਪਣੇ ਵੱਲ ਆਉਣ ਤੋਂ ਰੋਕਣ ਲਈ ਵੱਡੇ ਵੱਡੇ ਮਿੱਟੀ ਦੇ ਢੇਰ ਲਾਏ ਹੋਏ ਹਨ। ਇਹ ਪਾਣੀ ਨਵੀਂ ਆਬਾਦੀ ਪਿੰਡ ਨਗਰ ਦਾ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਪਿਛਲੇ 25 ਸਾਲਾਂ ਤੋਂ ਸਾਡੇ ਘਰਾਂ ਦਾ ਪਾਣੀ ਇੱਕ ਜ਼ਿਮੀਂਦਾਰ ਦੇ ਖੇਤ ਵਿੱਚ ਜਾ ਰਿਹਾ ਸੀ ਤੇ ਉਹ ਪਾਣੀ ਦੀ ਵਰਤੋਂ ਖੇਤੀਬਾੜੀ ਲਈ ਕਰਦੇ ਸਨ। ਨਵੀਂ ਆਬਾਦੀ ਦੀ ਆਬਾਦੀ ਵਧਣ ਕਾਰਨ ਪਾਣੀ ਦੀ ਮਾਤਰਾ ਵੀ ਵੱਧ ਗਈ, ਜਿਸ ਕਾਰਨ ਜ਼ਿਮੀਂਦਾਰ ਨੇ ਖੇਤ ਅੱਗੇ ਕਿਸੇ ਹੋਰ ਨੂੰ ਵੇਚ ਦਿੱਤਾ ਤੇ ਨਵੇਂ ਮਾਲਕ ਨੇ ਪਾਣੀ ਖੇਤ ਵਿੱਚ ਪਾਉਣ ਤੋਂ ਮਨਾ ਕਰ ਦਿੱਤਾ, ਜਿਸ ਨਾਲ ਲੋਕਾਂ ਦੇ ਘਰਾਂ ਦਾ ਪਾਣੀ ਸੜਕ ਤੇ ਜਮ੍ਹਾਂ ਹੋ ਗਿਆ। ਪਾਣੀ ਲੋਕਾਂ ਦੇ ਘਰਾਂ ਅੱਗੇ ਖੜਾ ਹੋ ਜਾਂਦਾ ਹੈ ਤੇ ਲੋਕ ਆਪ ਹੀ ਪਾਣੀ ਤੇ ਮਿੱਟੀ ਪਾ ਕੇ ਸੁਕਾਉਂਦੇ ਹਨ। ਮੋਹਨ ਲਾਲ ਨੇ ਦੱਸਿਆ ਕਿ ਸਵੇਰ ਵੇਲੇ ਪਾਣੀ ਨਾਲ ਨਾਲੀਆਂ ਪੂਰੀਆਂ ਭਰ ਜਾਂਦੀਆਂ ਹਨ ਤੇ ਪਾਣੀ ਸਾਡੇ ਘਰਾਂ ਦੇ ਅੰਦਰ ਵੜ ਜਾਂਦਾ ਹੈ ਤੇ ਮੀਂਹ ਦੇ ਦਿਨਾਂ ਵਿੱਚ ਤਾਂ ਪਾਣੀ ਵਿਹੜੇ ਵਿੱਚ ਖੜਾ ਰਹਿੰਦਾ ਹੈ। ਕਮਰਿਆਂ ਵਿੱਚ ਪਾਣੀ ਜਾਣ ਤੋਂ ਰੋਕਣ ਲਈ ਬੂਹੇ ਤੇ ਪੱਕੀਆਂ ਇੱਟਾਂ ਲਾਈਆਂ ਹੋਈਆਂ ਹਨ। ਗੰਦਾ ਪਾਣੀ ਖੜਾ ਹੋਣ ਨਾਲ ਪਿੰਡ ਵਾਸੀਆਂ ਵਿੱਚ ਬਿਮਾਰੀਆਂ ਫੈਲਣ ਦਾ ਵੀ ਖਤਰਾ ਹੈ। ਸੜਕ ਦੇ ਆਲੇ ਦੁਆਲੇ ਖੇਤਾਂ ਵਿੱਚ ਪਾਣੀ ਨੂੰ ਜਾਣ ਤੋਂ ਰੋਕਣ ਲਈ ਜ਼ਿਮੀਂਦਾਰਾਂ ਨੇ ਰਾਹ 'ਚ ਮਿੱਟੀ ਲਾਈ ਹੋਈ ਹੈ ਤਾਂ ਕਿ ਕਿਸੇ ਦੇ ਖੇਤ ਵਿੱਚ ਪਾਣੀ ਨਾ ਜਾਵੇ। ਉਹਨਾਂ ਪਿੰਡ ਨਗਰ ਦੀ ਪੰਚਾਇਤ ਤੋਂ ਮੰਗ ਕੀਤੀ ਕਿ ਜਲਦੀ ਤੋਂ ਜਲਦੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ, ਨਹੀਂ ਤਾਂ ਵੱਡਾ ਸੰਘਰਸ਼ ਉਲੀਕਿਆ ਜਾਵੇਗਾ। ਜਦੋਂ ਇਸ ਸਬੰਧੀ ਸਰਪੰਚ ਨਿਰਮਲ ਸਿੰਘ ਨਾਲ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ। ਇਸ ਮੌਕੇ ਮੀਨਾ ਕੁਮਾਰੀ, ਨਜੀਰ ਮੁਹੰਮਦ, ਕੁਲਵਿੰਦਰ ਚੰਦ, ਮਕਸੂਦ, ਕੁਲਵਿੰਦਰ ਕੁਮਾਰ, ਤਾਰਾ ਚੰਦ, ਰਮੇਸ਼ ਚੰਦਰ, ਦੇਵਰਾਜ, ਰੇਖਾ ਰਾਣੀ, ਵੀਨਾ ਰਾਣੀ, ਸਿਮਰਨ, ਬੀਰੋ, ਜਗਦੀਸ਼ ਕੁਮਾਰ, ਸੁਨੀਲ, ਸਿਮਰੋ, ਕਸਮੀਰੋ, ਕਿਰਨ ਤੋਂ ਇਲਾਵਾ ਹੋਰ ਪਿੰਡ ਵਾਸੀ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਮੀਨਾ ਕੁਮਾਰੀ ਆ, ਮੈਂ ਪਿੰਡ ਨਗਰ ਨਵੀਂ ਆਬਾਦੀ ਦੀ ਰਹਿਣ ਵਾਲੀ ਆ। ਸਾਡੇ ਪਾਣੀ ਦੀ ਸਮੱਸਿਆ ਪਹਿਲਾਂ ਤਾਂ ਹੈਗੀ ਤਾਂ ਬਹੁਤ ਟਾਈਮ ਦੀ ਸੀ, ਪਰ ਹੁਣ ਇੱਕ ਮਹੀਨੇ ਤੋਂ ਅਸੀਂ ਬਹੁਤ ਜ਼ਿਆਦਾ ਦੁਖੀ ਆ। ਸਾਡੀ ਕਿਸੇ ਨੇ ਵੀ ਨਹੀਂ ਬਾਤ ਪੁੱਛੀ। ਸਰਪੰਚ, ਪੰਚ ਸਭ ਨੂੰ ਕਹਿ ਕੇ ਦੇਖ ਲਿਆ, ਉੱਥੇ ਵੀ ਵੀਡੀਓ ਦਫ਼ਤਰ ਵੀ ਜਾ ਕੇ ਆਏ ਆ, ਪਰ ਕੋਈ ਹੱਲ ਹੀ ਨਹੀਂ ਕੱਢਦਾ।
ਤੇ ਜਿਹੜਾ ਇਹ ਪਾਣੀ ਇੱਥੇ ਖੜਨ ਦਾ ਕਾਰਨ ਕੀ ਹੈ?
ਪਹਿਲਾਂ ਤਾਂ ਪਿੱਛੇ ਆਉਂਦਾ ਸੀਵਰੇਜ ਦਾ ਪਾਣੀ, ਲੋਕਾਂ ਦੇ ਨਾਲੀਆਂ ਦਾ, ਗਟਰਾਂ ਦਾ, ਸਭ ਪਾਣੀ ਮਿਕਸ ਹੋ ਕੇ ਇੱਥੇ ਆਉਂਦਾ। ਇਹ ਨੀਵਾਂ ਥਾਂ ਆ ਸਾਡੇ ਵੱਲ ਨੂੰ, ਇੱਥੇ ਆ ਕੇ ਜਮ੍ਹਾਂ ਹੋ ਜਾਂਦਾ। ਨਾਲਾ ਬਲੌਕੇਜ ਕੀਤਾ ਹੈ, ਤਾਂ ਕਰਕੇ ਪਾਣੀ ਓਵਰ ਹੋ ਕੇ ਬਾਹਰ ਨੂੰ ਨਿਕਲਦਾ ਸੜਕ ਵੱਲ ਨੂੰ।
ਅੱਛਾ, ਨਹੀਂ, ਪਾਣੀ ਦਾ ਜਿਹੜਾ ਨਿਕਾਸ ਆ, ਇਹ ਬੰਦ ਹੋਣ ਦਾ ਕੀ ਕਾਰਨ ਹੈ?
ਪਹਿਲਾਂ ਜ਼ਮੀਨ ਕਿਸੇ ਹੋਰ ਕੋਲ ਸੀਗੀ ਤੇ ਹੁਣ ਕਿਸੇ ਹੋਰ ਨੇ ਖਰੀਦੀ ਆ, ਉਹਨੇ ਆਪਣੀ ਜ਼ਮੀਨ ਵਿੱਚ ਪਾਣੀ ਨਹੀਂ ਪੈਣ ਦਿੰਦਾ। ਜਿੱਦਾਂ ਅਸੀਂ ਆਪਣੇ ਘਰਾਂ ਮੂਹਰੇ ਖੜਨ ਦਿੰਦੇ, ਅਗਲਾ ਵੀ ਕਿੱਦਾਂ ਆਪਣੀ ਜ਼ਮੀਨ 'ਚ ਪੈਣ ਦੇਵੇ ਪਾਣੀ?
ਜਿਹੜੀ ਪਹਿਲਾਂ ਜ਼ਮੀਨ ਸੀਗੀ ਜਿੱਦਾਂ, ਉਹ ਜ਼ਮੀਨ ਸ਼ਾਮਲਾਟ ਸੀ ਕਿ ਕਿਸੇ ਜ਼ਿਮੀਂਦਾਰ ਦੀ ਸੀਗੀ?
ਕਿਸੇ ਦੀ ਆਪਣੀ ਸੀ, ਜ਼ਿਮੀਂਦਾਰ।
ਨਿੱਜੀ ਸੀ?
ਹਾਂਜੀ।
ਉੱਥੇ ਕਿੰਨੇ ਚਿਰ ਤੋਂ ਪਾਣੀ ਪੈ ਰਿਹਾ ਸੀ?
ਪਿਛਲੇ 20 ਸਾਲ ਤੋਂ ਪੈ ਰਿਹਾ ਸੀ।
ਤੇ ਇਹਨਾਂ ਨੂੰ ਪੰਚਾਇਤ ਕੋਈ ਰੈਂਟ ਦਿੰਦੀ ਸੀ ਉਹਨਾਂ ਨੂੰ?
ਨਹੀਂ, ਨਹੀਂ, ਕੋਈ ਰੈਂਟ ਨਹੀਂ ਸੀ।
ਅੱਛਾ, ਫਿਰ ਕਿੱਦਾਂ ਉਹ ਪਾਣੀ ਪਾਉਣ ਦਿੰਦਾ ਸੀ?
ਪਹਿਲਾਂ ਪਾਣੀ ਨਲਕਿਆਂ ਦਾ ਸੀਗਾ ਤੇ ਮਾੜੀ ਮੋਟਾ ਟੂਟੀਆਂ ਦਾ ਆਉਂਦਾ ਸੀ, ਉਹ ਉਹਨਾਂ ਆਪਣੀ ਖੇਤੀ ਦਾ ਕਰ ਲੈਂਦੇ ਸੀਗੇ। ਹੁਣ ਪਾਣੀ ਸਮਰਸੀਬਲਾਂ ਦਾ ਆ, ਲਗਾਤਾਰ ਟੂਟੀਆਂ ਚੱਲਦੀਆਂ, ਪਾਣੀ ਵੀ ਵੱਧ ਗਿਆ, ਮਹੱਲਾ ਵੀ ਵੱਡਾ ਹੋਈ ਜਾਂਦਾ ਆ। ਉਹਦੇ ਨਾਲ ਪਾਣੀ ਹੁਣ ਸੰਭਾਲ ਨਹੀਂ ਸੀ ਹੁੰਦਾ ਅਗਲਿਆਂ ਕੋਲ। ਅੱਗੇ ਤਾਂ ਅਗਲੇ ਖੇਤਾਂ ਨੂੰ ਲਾਈ ਜਾਂਦੇ ਸੀ, ਉਹਦਾ ਵਰਤੋਂ ਕਰੀ ਜਾਂਦੇ ਸੀ ਪਾਣੀ ਦੀ।
ਪਤਾ ਲੱਗਾ ਕੋਈ ਕੇਸ ਵੀ ਚੱਲਿਆ ਉਹਨਾਂ ਖੇਤ ਵਾਲਿਆਂ ਨਾਲ?
ਪਤਾ ਨਹੀਂ, ਸੁਣਿਆ ਹੀ ਸੀ ਵੀ ਕੇਸ ਚੱਲਿਆ ਤੇ ਉਹ ਜਿੱਤੇ ਹੋਏ ਆ ਕੇਸ।
ਉਹ ਤੋਂ ਬਾਅਦ ਬੰਦ ਕੀਤਾ ਨਾ ਉਹਨੇ?
ਉਸ ਤੋਂ ਬਾਅਦ ਬੰਦ ਕੀਤਾ ਆ। ਹੁਣ ਤਾਂ ਉਹਨਾਂ ਨੇ ਲਿਖਤੀ ਦਿੱਤਾ ਹੋਇਆ ਸੀਗਾ। ਅੱਛਾ। ਤੇ ਉਦਣ ਅਸੀਂ ਵੀ ਨਾਲੇ ਗਏ ਸੀ, ਉਹਨਾਂ ਨੇ ਇੱਕ ਸਰਪੰਚ ਨੇ 1 ਮਹੀਨੇ ਦਾ ਟਾਈਮ ਲਿਆ ਹੋਇਆ ਵੀ 1 ਮਹੀਨੇ ਵਿੱਚ ਹੱਲ ਕਰ ਦਾਂਗੇ, ਪਰ ਕੋਈ ਹੱਲ ਨਹੀਂ ਦੀਂਹਦਾ ਹੱਲੇ ਤਾਂ।
ਤੇ ਸਰਪੰਚ ਕਹਿੰਦਾ ਵੀ 1 ਮਹੀਨੇ ਤੇ ਹੱਲ ਕਰ ਦੂੰਗਾ।
ਹਾਂ, ਹੁਣ ਵਿੱਚੇ ਕਹਿ ਦਿੰਦਾ ਵੀ ਮੇਰੇ ਕੋਲ ਗ੍ਰਾਂਟ ਹੈ ਨਹੀਂ, ਪੈਸੇ ਹੈ ਨਹੀਂ, ਕੀ ਕਰਾਂ।
ਤੇ ਕਿੰਨੇ ਚਿਰ ਤੋਂ ਇਹ ਜਿਹੜਾ ਪਾਣੀ ਤੁਹਾਡੇ ਮੂਹਰੇ ਖੜਾ ਹੋ ਰਿਹਾ, ਘਰਾਂ ਮੂਹਰੇ?
1 ਮਹੀਨੇ ਤੋਂ ਲਗਾਤਾਰ ਹੋ ਚੱਲਾ ਲਗਭਗ।
ਅੱਛਾ, ਤੇ ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਪਾਣੀ ਛੱਪੜ ਹੋਣਾ ਚਾਹੀਦਾ ਆ, ਪਾਣੀ ਪੈਣ ਨੂੰ ਥਾਂ ਦੇਵੋ।
ਅੱਛਾ।
ਇਹ ਬਿਮਾਰੀਆਂ ਫੈਲਣੀਆਂ ਗਾਹਾਂ। ਬੱਚੇ ਇੱਥੇ ਐਕਸੀਡੈਂਟ ਤਾਂ ਉੱਦਾਂ ਹੀ ਹੋ ਜਾਂਦੇ ਆ। ਸਾਡੇ ਇੱਕ ਪਾਸੇ ਢੇਰ ਕਿੱਡੇ ਵੱਡੇ ਲੱਗੇ ਆ, ਇੱਕ ਪਾਸੇ ਪਾਣੀ ਖੜ ਜਾਂਦਾ। ਐਕਸੀਡੈਂਟ ਤਾਂ ਵੈਸੇ ਹੀ ਹੁੰਦੇ ਰਹਿੰਦੇ ਇੱਥੇ ਮੇਨ ਹਾਈਵੇ ਕਰਕੇ, ਹੁਣ ਜ਼ਿਆਦਾ ਮੁਸ਼ਕਲ ਹੋ ਗਿਆ।
ਜਿੱਦਾਂ ਹੁਣ ਪਾਣੀ ਉੱਥੇ ਰੋਡ ਤੇ ਖੜਾ ਆ, ਜਿੱਦਾਂ ਅੱਧੀ ਜਿਹੜੀ ਸੜਕ ਬਲੌਕ ਆ, ਕਦੀ ਵੀ ਐਕਸੀਡੈਂਟ ਉੱਥੇ ਕੋਈ ਨਾ ਕੋਈ ਹੋ ਸਕਦਾ।
ਵੈਸੇ ਹੀ ਹੋ ਜਾਂਦੇ ਐਕਸੀਡੈਂਟ ਤਾਂ ਇੱਥੇ ਵੱਡਾ ਮੇਨ ਰੋਡ ਕਰਕੇ, ਤੇ ਹੁਣ ਜ਼ਿਆਦਾ ਖਤਰਾ ਆ।
ਮੇਰਾ ਨਾਮ ਮੋਹਨ ਲਾਲ ਜੀ। ਹਾਂਜੀ ਸਰ।
ਅੱਛਾ, ਕੀ ਮਾਮਲਾ?
ਮਾਮਲਾ ਸਾਡੇ ਪਾਣੀ ਦਾ, ਗੰਦੇ ਪਾਣੀ ਦਾ ਨਿਕਾਸ ਨਿਕਲਦਾ ਨਹੀਂ ਪਿਆ ਕਿਤੇ, ਸਾਡੇ ਘਰਾਂ 'ਚ ਪਾਣੀ ਵੜ ਗਿਆ। ਸਾਡੇ ਘਰ ਦੇ ਟੋਇਲਟਾਂ ਦੇ, ਰਸੋਈ ਦੇ, ਬਾਥਰੂਮ ਹੈ, ਸਾਰੇ ਪੈਪ ਬਲੌਕ ਹੋ ਗਏ ਸਾਰੇ। ਅੱਛਾ। ਤੇ ਘਰਾਂ 'ਚ ਪਾਣੀ ਵੜਿਆ, ਗੰਦਾ ਪਾਣੀ ਹੈ, ਬਿਮਾਰੀ ਲੱਗਣ ਦਾ ਡਰ ਆ। ਬਹੁਤ ਤਕਲੀਫ ਵਿੱਚ ਅਸੀਂ, ਕੋਈ ਮਸਲਾ ਹੱਲ ਹੋਣਾ ਚਾਹੀਦਾ ਤਾਂ ਕੋਈ ਮਸਲਾ ਨਹੀਂ ਹੱਲ ਕਰਦਾ।
ਜਿੱਦਾਂ ਹੁਣ ਤਾਂ ਪਾਣੀ ਨਹੀਂ ਹੈਗਾ, ਸਵੇਰ ਨੂੰ ਕੀ ਹਾਲਾਤ ਹੁੰਦੇ ਆ?
ਸਵੇਰ ਨੂੰ ਜੀ ਅੰਦਰ ਪਾਣੀ ਬਰਾਬਰ ਆ ਜਾਂਦਾ, ਵਿਹੜੇ ਦੇ ਬਰਾਬਰ ਆ ਜਾਂਦਾ ਪਾਣੀ, ਇਹਦੇ ਉੱਤੇ ਆ ਜਾਂਦਾ, ਅੰਦਰ ਵੜਨ ਨੂੰ ਫਿਰਦਾ ਪਾਣੀ ਜੀ। ਅੱਛਾ। ਸਵੇਰ ਨੂੰ ਬੜੀ ਮੁਸ਼ਕਲ ਇੱਟਾਂ ਲਾਈ ਦੀਆਂ, ਇੱਟਾਂ ਲਾ ਕੇ ਮਸੀਂ ਪਾਣੀ ਰੋਕੀਦਾ ਤੇ ਦਰਵਾਜ਼ੇ ਗੇਟ ਮੂਹਰੇ। ਇੰਨੀ ਸਮੱਸਿਆ ਵੀ ਅੰਦਰ ਪਾਣੀ ਵਿਹੜੇ 'ਚ ਜਾਣ ਨੂੰ ਫਿਰਦਾ ਜੀ।
ਯਾਨੀ ਤੁਹਾਡੇ ਘਰਾਂ ਵਿੱਚ ਹੜ੍ਹ ਆਉਣ ਦੀ ਤਿਆਰੀ ਆ ਪੂਰੀ?
ਹੜ੍ਹ ਇਹਦੀ ਗੰਦੇ ਪਾਣੀ ਦੀ, ਗੰਦੇ ਪਾਣੀ ਹੜ੍ਹ ਆਇਆ ਹੋਇਆ ਜੀ, ਗੰਦਾ ਪਾਣੀ ਹੈ ਜੀ ਇਹ। ਤੇ ਜਦੋਂ ਮੀਂਹ ਬਰਸਾਤੀ ਪਾਣੀ ਆਉਂਦਾ ਤਾਂ ਸਾਡੇ ਫੁੱਟ ਫੁੱਟ, 1.5-1.5 ਫੁੱਟ ਪਾਣੀ ਆ ਜਾਂਦਾ ਜੀ। ਜਦੋਂ ਬਰਸਾਤੀ ਪਾਣੀ ਆਉਂਦਾ, 1.5-1.5 ਫੁੱਟ ਸਾਡੇ ਅੰਦਰ ਵਿਹੜੇ 'ਚ ਪਾਣੀ ਪੈ ਜਾਂਦਾ। ਆਹ ਦੇਖੋ ਜੀ, ਅਸੀਂ ਦਰਵਾਜ਼ੇ ਮੂਹਰੇ ਇੱਟਾਂ ਲਾਈਆਂ ਆ ਵੀ ਅੰਦਰਾਂ ਵੀ ਪਾਣੀ ਚੱਲ ਜਾਂਦਾ, ਸਾਡੇ ਕਮਰਿਆਂ ਵਿੱਚ ਵੀ ਪਾਣੀ ਚੱਲ ਜਾਂਦਾ ਜੀ।
ਠੀਕ ਹੈ।
ਗੰਦਾ ਪਾਣੀ ਜਾਂਦਾ ਵੀ ਭਰ ਕੇ ਸਾਰਾ ਜੀ।
ਓਕੇ। ਕੀ ਨਾਂ ਜੀ ਆਪਣਾ?
ਮੇਰਾ ਨਾਂ ਨਜ਼ੀਰ ਮੁਹੰਮਦ ਹੈ ਜੀ।
ਅੱਛਾ, ਕਿੰਨੇ ਖੇਤ ਤੁਹਾਡੇ ਇੱਥੇ?
ਸਾਡੇ ਇੱਥੇ 4.5 ਖੇਤ ਆ।
ਕਿੱਥੇ ਲੱਗਦੇ ਖੇਤ ਇਹ?
ਸਾਡੇ ਇੱਧਰਲੇ ਪਾਸੇ ਲੱਗਦੇ ਨੇ, ਆਪਣੇ ਸਾਊਥ ਏਰੀਏ ਦੇ ਲੱਗਦੇ।
ਇਹ ਸੜਕ ਦੇ ਨਾਲ ਹੀ ਆ?
ਹਾਂ, ਸੜਕ ਦੇ ਨਾਲ ਆ।
ਅੱਛਾ, ਅੱਛਾ। ਤੇ ਜਿਹੜਾ ਆਹ ਪਾਣੀ ਦਾ ਮੁੱਦਾ ਹੈਗਾ, ਇਹਦੇ ਬਾਰੇ ਕੀ ਕਹੋਗੇ?
ਪਾਣੀ ਦਾ ਮੁੱਦਾ ਇੱਦਾਂ ਹੈ ਜੀ, ਉਹਦੇ ਕਹਿੰਦੇ ਪਹਿਲਾਂ ਸੀਵਰੇਜ ਜਾਂਦਾ ਸੀ, ਪਾਣੀ ਪੈਂਦਾ ਹੀ ਜਾਂਦਾ ਸੀ ਇਹਨੂੰ। ਇਹ ਉਹਨਾਂ ਨੇ ਹੁਣ ਖਰੀਦੀ ਆ ਜ਼ਮੀਨ, ਉਹਨਾਂ ਨੇ ਬੰਦ ਕਰ ਦਿੱਤਾ ਪਾਣੀ ਇਹ। ਤੇ ਮੰਨ ਲਓ ਕਿ ਜਿਹੜਾ ਹੈਗਾ ਜੀ ਕਲੋਨੀ ਹੈਗੀ ਬਣੀ, ਤਾਂ ਸਾਰੇ ਘਰ ਹੈਗੇ ਆ ਇਹ। ਇਹ ਜਿਨ੍ਹਾਂ ਜਿਨ੍ਹਾਂ ਨੇ ਲੈ ਕੇ ਖਰੀਦੇ, ਇੱਥੇ ਵੀ ਕੋਈ ਉਹਦੇ ਕਹਿੰਦੇ ਪਾਣੀ ਦਾ ਇਹਨਾਂ ਦਾ ਮਸਲਾ ਨਹੀਂ ਸੀਗਾ ਕਿਸੇ ਦਾ ਵੀ। ਇਹਨਾਂ ਨੇ ਚੌਕੇ ਵਿੱਚ ਆਹ ਰੇਨ ਵਾਟਰ ਵਾਲੇ ਦੇ ਵਿੱਚ ਪਾਣੀ ਪਾ ਦਿੱਤਾ ਇਹਨਾਂ ਨੇ। ਪਰ ਸੀਵਰੇਜ ਇਹਦੇ ਵਿੱਚ ਪਾ ਦਿੱਤਾ, ਜਦ ਕਿ ਸਿਰਫ ਮੀਂਹ ਦਾ ਪਾਣੀ ਪੈਣ ਵਾਸਤੇ ਹੈਗਾ। ਇਹ ਸਾਰੀ ਸਰਪੰਚ ਨੂੰ ਚਾਹੀਦਾ ਸੀ ਉਹਦੇ ਕਹਿਣ ਨਾਲ ਦੀ ਆਪਣਾ ਕੋਈ ਹੋਰ ਕੁਛ ਇਹਦਾ ਮਸਲਾ ਹੱਲ ਕਰਦੇ, ਜਾਂ ਕੋਈ ਥਾਂ ਲੈਂਦੇ, ਕੋਈ ਜ਼ਮੀਨ ਲੈਂਦੇ ਕਿਤੇ ਆਸੇ ਪਾਸੇ ਲੈ ਕੇ, ਪਾਣੀ ਉਹਦੇ 'ਚ ਪਾਇਆ ਜਾਂਦਾ। ਹੁਣ ਆਉਂਦੇ ਆ ਸਾਡੀ ਜ਼ਮੀਨ ਨੂੰ ਕਹਿੰਦੇ ਆ ਵੀ ਤੁਸੀਂ ਪਾਣੀ ਪਾਓ ਜੀ ਇੱਧਰਲੇ ਪਾਸੇ, ਸਾਡੀ ਫਸਲ ਬੀਜੀ ਆ ਤੇ ਅਸੀਂ ਕਿੱਦਾਂ ਪਾਣੀ ਇਹਦੇ 'ਚ ਪਾਵਾਂਗੇ? ਇਹ ਘਰ ਵਾਲੇ ਵਿਚਾਰੇ ਪਰੇਸ਼ਾਨ, ਜਿਹੜੇ ਲਾਗੇ ਲੱਗਦੇ ਇਹ ਵੀ ਪਰੇਸ਼ਾਨ ਹੈਗੇ ਆ। ਇਹ ਹੁਣ ਇਹਨਾਂ ਦੇ ਮੂਹਰੇ ਮੱਛਰ ਕੀ, ਹੋਰ ਕੀ, ਗੰਦਗੀ, ਇੰਨੀ ਗੰਦਗੀ ਆ, ਬੁਰਾ ਹਾਲ ਇਹਨਾਂ ਦਾ। ਜੇ ਪਾਣੀ ਪਰਲੇ ਪਾਸੇ ਨੂੰ ਕੋਈ ਮਿੱਟੀ ਸੁੱਟ ਕੇ ਆਪਣੇ ਥਾਂ ਨੂੰ, ਘਰ ਨੂੰ ਲੰਘਣ ਨੂੰ ਰਾਹ ਬਣਾਉਂਦਾ, ਤਾਂ ਪਿੱਛੋਂ ਲੋਕੀ ਆ ਜਾਂਦੇ, ਕਹਿੰਦੇ ਜੀ ਤੁਸੀਂ ਸਾਡੇ ਪਾਣੀ ਬੰਦ ਕਰਤਾ, ਸਾਡੇ ਇੱਧਰ, ਸਾਡੇ ਪਿੱਛੇ ਪਾਣੀ ਘਰਾਂ 'ਚ ਪੈਂਦਾ। ਜਦ ਘਰ ਖਰੀਦੇ ਆ ਲੋਕਾਂ ਨੇ, ਇਹਨਾਂ ਨੂੰ ਉਦੋਂ ਚਾਹੀਦਾ ਸੀ ਵੀ ਸਾਡਾ ਪਾਣੀ ਦਾ ਨਿਕਾਸ ਕਿੱਥੇ ਜਾਊਗਾ, ਉਦੋਂ ਖਰੀਦਣਾ ਚਾਹੀਦਾ, ਦੱਸਣਾ ਚਾਹੀਦਾ ਸੀ ਇਹਨਾਂ ਨੂੰ। ਉਦੋਂ ਉਸ ਵੇਲੇ ਨਿਕਾਸ ਕਰਦੇ। ਇਹ ਜਿਹੜਾ ਰੇਨ ਵਾਟਰ ਜਿਹੜਾ ਬਣਾਇਆ ਨਾ, ਇਹ 5 ਫੁੱਟ ਦਾ, ਇਹਦੇ ਸਿਰਫ ਰੇਨ ਵਾਟਰ ਜਾਣਾ ਹੈਗਾ ਸਿਰਫ। ਤੇ ਇਹਦੇ ਸੀਵਰੇਜ ਪਾਇਆ, ਉਹ ਜਿਹੜੇ PWD ਆਏ ਆਉਂਦੇ ਆ, ਉਹ ਇਹਨਾਂ ਘਰਾਂ ਵਾਲਿਆਂ ਨੂੰ ਨਹੀਂ ਕਹਿੰਦੇ ਵੀ ਤੁਹਾਡਾ ਪਾਣੀ ਸੀਵਰੇਜ 'ਚ ਪੈਂਦਾ, ਵੀ ਤੁਸੀਂ ਬੰਦ ਕਰੋ ਭਾਈ। ਉਹ ਸਾਨੂੰ ਕਹੀ ਚਲੇ ਜਾਂਦੇ ਆ, ਤੁਸੀਂ ਆਪਣੇ ਖੇਤਾਂ 'ਚ ਪਾਣੀ ਪਾਓ, ਤੁਸੀਂ ਆਪਣੇ। ਅਸੀਂ ਖੇਤਾਂ 'ਚ ਪਾਣੀ ਕਿਉਂ ਪਾਈਏ? ਹਾਂ, ਕੋਈ ਮੀਂਹ ਦਾ, ਬਾਰਿਸ਼ ਦਾ ਪਾਣੀ ਆ, ਆਵੇ ਜਿੰਨਾ ਮਰਜ਼ੀ ਆਵੇ, ਅਸੀਂ ਖੁਦ ਪਾਣੀ ਕੱਢ ਦਿੰਦੇ ਹਾਂ ਆਪਣੇ ਰਾਹ ਦੇ ਵਿੱਚੋਂ। ਜਦ ਮੀਂਹ ਦਾ ਪਾਣੀ ਪੈਂਦਾ, ਜੇ ਸੜਕ ਤੇ ਖੜਾ ਹੋਵੇ, ਅਸੀਂ ਖੁਦ ਪਾਣੀ ਕੱਢ ਲਈਦਾ ਆਪਣੇ ਰਾਹ ਦੇ ਵਿੱਚ ਹੀ ਕੱਢ ਕੇ ਖੇਤ ਨੂੰ ਪਾ ਦਈਦਾ।
ਤੇ ਪਾਣੀ ਤੁਹਾਡੇ ਖੇਤਾਂ ਵਿੱਚ ਨਾ ਪਵੇ ਜਾਂ ਹੋਰ ਜ਼ਿਮੀਂਦਾਰਾਂ ਦੇ ਖੇਤਾਂ ਵਿੱਚ ਨਾ ਪਵੇ, ਉਹਦੇ ਕਰਕੇ ਜਿਹੜੀ ਆ ਮਿੱਟੀ ਸੜਕ ਤੇ ਲਾਈ ਹੋਈ ਆ।
ਇਹ ਮਿੱਟੀ ਸਾਹਿਬ ਬਹੁਤ, ਉਹਦੇ ਪੰਪ ਵਾਲਿਆਂ ਨੇ ਮਿੱਟੀ ਲਾਈ ਆ, ਇੱਕ ਟਿੱਪਰ ਸੁੱਟਿਆ, ਬਹੁਤ ਦਿਨ ਹੋ ਗਏ, ਉਹ ਤੇ ਤਾਂ ਕੁਛ ਵੀ ਐਕਸੀਡੈਂਟ ਹੋ ਸਕਦਾ। ਉਹਦੇ ਕਾਰਨ ਉਹ ਚੱਕਦੇ ਨਹੀਂ ਹੈ, ਨਾ ਕੋਈ ਸਰਪੰਚ।
ਨਹੀਂ, ਹੁਣ ਖੇਤਾਂ ਮੂਹਰੇ ਵੀ ਮਿੱਟੀ ਲੱਗੀ ਹੋਈ ਆ।
ਹਾਂ, ਉਹ ਸਰਪੰਚ ਵੀ ਨਹੀਂ ਚੁਕਾ ਰਿਹਾ, ਨਾ ਕੋਈ।
ਨਹੀਂ, ਇਹ ਜ਼ਿਮੀਂਦਾਰਾਂ ਨੇ ਲਾਈ ਆ?
ਹੈਂ?
ਜਿਹੜੀ ਮਿੱਟੀ ਖੇਤਾਂ ਮੂਹਰੇ ਲਾਈ ਆ।
ਇਹ ਪਾਸੇ ਲਾਈ, ਉਹ ਪੰਪ ਵਾਲੇ।
ਉਹ ਪੰਪ ਵਾਲਿਆਂ ਨੇ।
ਨਹੀਂ, ਉਹ ਤਾਂ ਠੀਕ, ਇੱਥੇ ਆਹ ਲੱਗੀ ਹੋਈ ਆ, ਆਹ ਨਾਲ ਵੀ ਲੱਗੀ ਹੋਈ ਆ।
ਹਾਂ, ਇਹ ਤਾਂ ਜਿਹੜੀ ਨਾਲ ਲੱਗੀ ਆ, ਪਹਿਲਾਂ ਹੀ ਲੱਗੀ ਆ, ਵੱਟ ਬਣਾਈ ਆ ਇਹ ਸਾਰੀ।
ਪਹਿਲੇ ਲੱਗੀ ਆ?
ਪਹਿਲੀ ਲੱਗੀ ਆ ਇਹ।
ਅੱਛਾ।
ਹਾਂਜੀ।
ਤਾਜ਼ਾ ਨਹੀਂ ਲੱਗੀ ਇਹ?
ਹਾਂ, ਤਾਜ਼ਾ ਨਹੀਂ ਲੱਗੀ ਹੈ, ਬਸ ਉਹ ਪਹਿਲੀ ਲੱਗੀ ਹੈ ਸਾਰੀ ਇਹ।
ਠੀਕ ਹੈ। ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਕੋਈ ਇਹਦਾ ਪ੍ਰੋਪਰ ਹੱਲ ਕੀਤਾ ਜਾਵੇ, ਜਾਂ ਤਾਂ ਇਹ ਪਾਣੀ ਦਾ ਜਿਹੜਾ ਸੀਵਰੇਜ ਜਿੱਥੇ ਪੈਂਦਾ ਪਵੇ, ਤੇ ਮੰਨ ਲਓ ਕਹਿੰਦੇ ਥਾਂ ਖਰੀਦਿਆ ਜਾਵੇ, ਥਾਂ ਇਕੱਠੇ ਕਰਕੇ ਪੈਸੇ ਖਰੀਦਿਆ ਜਾਵੇ, ਗੌਰਮੈਂਟ ਇਹਦੇ ਵਿੱਚ ਆਪਣਾ ਸਹਿਯੋਗ ਕਰੇ, ਪੰਚਾਇਤ ਸਹਿਯੋਗ ਕਰੇ। ਇਹ ਕੰਮ ਤਾਂ ਪੰਚਾਇਤ ਦਾ ਹੈ ਜਾਂ BDO ਮਹਿਕਮੇ ਦਾ ਕੰਮ ਹੈਗਾ। ਇਹ PWD ਵਾਲੇ ਇੱਕੋ ਹੀ ਗੱਲ ਫੜੀ ਆ ਇਹਨਾਂ ਨੇ, ਉਹਦੇ ਕਹਿਣ ਲਓ ਜੀ, ਇਹ ਮੰਨ ਲਓ ਕਹਿੰਦਾ ਜੀ ਖੇਤਾਂ 'ਚ ਪਾਣੀ ਪਾਓ, ਖੇਤਾਂ 'ਚ ਪਾਣੀ ਪਾਓ। ਖੇਤਾਂ 'ਚ ਪਾਣੀ ਕਿੱਥੋਂ ਪੈਣ ਦੂਗਾ ਅਗਲਾ? ਫਸਲ ਬੀਜੀ ਆ ਸਾਰੀ ਅਸੀਂ।
ਠੀਕ।
ਹੈ ਜੀ। ਇਸ ਕਰਕੇ ਉਹਦੇ ਕਾਰਨ ਇਹ ਜੇ ਪ੍ਰੋਪਰ ਰਾਹ ਹੈਗਾ ਇਹੀ ਆ। ਆਹ ਜਿੰਨੀ ਵੀ ਆਬਾਦੀ ਰਹਿੰਦੀ ਆ, ਇਹ ਸਾਰੇ ਲੋਕੀ ਪੈਸੇ ਇਕੱਠੇ ਕਰਨ, ਇਕੱਠੇ ਕਰਕੇ ਥਾਂ ਲਿਆ ਜਾਵੇ। ਜਿੰਨਾ ਜਿੰਨਾ ਹਿੱਸਾ ਆਉਂਦਾ ਆਵੇ, ਉਹਦੇ ਕਾਰਨ ਨੂੰ ਥਾਂ ਖਰੀਦ ਕੇ ਉਹਦੇ ਪਾਣੀ ਪਾਏ। ਔਰ ਪਾਣੀ ਵੀ ਜਿਹੜਾ ਬਣਾਇਆ ਜਾਵੇ, ਇਹ ਪੱਕੇ ਤੌਰ ਤੇ ਬਣਾਇਆ ਜਾਵੇ, ਇਹ ਕੱਚੇ ਥਾਂ ਨਹੀਂ ਪਾਇਆ ਜਾਵੇ। ਜਿੱਦਾਂ ਉਹਦੇ ਵਿੱਚ ਆਪਾਂ ਸੇਫਟੀ ਟੈਂਕ ਬਣਾਉਂਦੇ ਆ, ਇਸ ਤਰ੍ਹਾਂ ਖੂਹ ਬਣਾਇਆ ਜਾਵੇ, ਪਾਣੀ ਸਾਫ਼ ਹੋ ਕੇ ਮੁੱਦਾ ਇੱਕ ਤੋਂ ਗਾਹਾਂ ਜਾਵੇ, ਉਹ ਥੋੜ੍ਹੇ ਥਾਂ 'ਚ ਕੰਮ ਚੱਲਦਾ ਹੈ। ਜੇ ਉਹਦੇ ਕਾਰਨ ਉੱਧਰ ਟੋਆ ਪੱਟ ਦਿੰਦੇ ਤਾਂ ਜ਼ਿਆਦਾ ਥਾਂ ਲੱਗਦਾ ਹੈ, ਤੇ ਉਹਦੇ ਵਿੱਚ ਪਾਣੀ ਜਿਹੜਾ ਸਾਫ਼ ਹੋਊਗਾ, ਉੱਥੇ ਪੰਪ ਲਾਇਆ ਜਾਊ, ਉਹ ਪਾਣੀ ਦੇ ਪੈਸੇ ਵੀ ਲੈ ਸਕਦੇ ਆ, ਇਹ ਖੇਤਾਂ ਨੂੰ ਪਾਣੀ ਦੇ ਵੀ ਸਕਦੇ ਆ ਗਾਹਾਂ।
ਠੀਕ।
ਠੀਕ ਆ। ਓਕੇ। ਆਪਣੇ ਖੇਤਾਂ ਨੂੰ ਪਾਣੀ ਪਾ ਸਕਦੇ ਹੋ ਜੇ ਸਾਫ਼ ਹੋਊਗਾ। ਜੇ ਟੋਆ ਕੱਢ ਕੇ ਪਾਣੀ ਪਾ ਦਿੱਤਾ ਤਾਂ ਫਿਰ ਤਾਂ ਕੋਈ ਮਸਲਾ ਨਹੀਂ ਹੈ। ਹਾਂਜੀ। ਫਿਰ ਤਾਂ ਉਦੋਂ ਵੀ ਗੰਦ ਹੋ ਜਾਏਗਾ, ਜ਼ਿਆਦਾ ਗੰਦ ਹੋ ਜਾਏਗਾ। ਇਹ ਪੱਕਾ ਬਣਾਇਆ ਜਾਵੇ, ਜਿਹੜਾ ਬਣਾਇਆ ਗਿਆ ਪੱਕਾ ਬਣਾਉਂਦੇ, ਜਿੱਥੇ ਵੀ ਬਣਾਉਂਦੇ, ਠੀਕ। ਤਾਂ ਕਿ ਉਹ ਸੇਫਟੀ ਮਤਲਬ ਵਧੀਆ ਹੋ ਜਾਏ ਉਹ।
ਠੀਕ ਹੈ।